7 ਸਾਲ ਦੀ ਅਰਬਲਾ ਹੋਈ। ਮੈਂ ਤੁਹਾਨੂੰ ਦੂਜੀ ਗਾਥਾ ਕਹਿਣ ਲੱਗਿਆ, ਆਪਾਂ ਨਾਲ ਨਾਲ ਬਾਣੀ ਵਿਚਾਰਨੀ ਹੈ ਨਾਲ ਨਾਲ। ਜਦੋਂ 7 ਸਾਲ ਦੀ ਉਮਰ ਹੋਈ, ਮਹਿਤਾ ਕਾਲੂ ਜੀ ਖੁਦ ਪੜ੍ਹੇ ਸਨ ਤੇ ਮਨ ਚ ਆਇਆ ਵੀ ਮੈਂ ਆਪਣੇ ਪੁੱਤ ਨੂੰ ਚੰਗੀ ਵਿੱਦਿਆ, ਚੰਗੀ ਪੜ੍ਹਾਈ ਕਰਵਾਉਣ ਦੇ ਲਈ ਕਿਸੇ ਉਸਤਾਦ ਕੋਲ ਭੇਜਾਂ, ਛੱਡ ਕੇ ਆਵਾਂ। ਉਦੋਂ ਟੀਚਰ ਨੂੰ ਉਸਤਾਦ ਵੀ ਕਹਿ ਦਿੰਦੇ ਸਨ। ਉਸ ਵੇਲੇ ਸਭ ਤੋਂ ਪਹਿਲਾਂ ਮਹਿਤਾ ਕਾਲੂ ਜੀ ਗੁਰੂ ਨਾਨਕ ਸਾਹਿਬ ਜੀ ਨੂੰ ਗੋਪਾਲ ਨਾਮ ਦੇ ਪਾਂਧੇ ਕੋਲ ਲੈ ਕੇ ਗਿਆ। ਗੋਪਾਲ ਪਾਂਧਾ ਟੀਚਰ ਐ ਅੱਜ ਦੀ ਭਾਸ਼ਾ 'ਚ ਕਹੋ। ਉਹ ਪੜ੍ਹਾਉਂਦਾ ਕੀ ਹੈ? ਉਹ ਪੜ੍ਹਾਉਂਦਾ ਹਿਸਾਬ, ਜਿਹਨੂੰ ਅੱਜ ਕੱਲ੍ਹ ਮੈਥ ਆਖਦੇ ਆ, ਗਣਿਤ ਕਿਹਾ ਜਾਂਦਾ, ਉਹ ਹਿਸਾਬ ਪੜ੍ਹਾਉਂਦਾ, ਜੋੜਨਾ ਘਟਾਉਣਾ ਇਹ ਚੀਜ਼ਾਂ। ਉਸ ਵੇਲੇ ਇੰਨੀ ਕੁ ਮੈਥ ਹੁੰਦੀ ਸੀ, ਜ਼ਿਆਦਾ ਨਹੀਂ ਹੁੰਦੀ ਸੀ। ਤੇ ਮਹਾਰਾਜ ਜੀ ਨੂੰ ਜਦੋਂ ਲੈ ਕੇ ਆਇਆ ਮਹਿਤਾ ਕਾਲੂ ਜੀ ਗੋਪਾਲ ਪਾਂਧੇ ਕੋਲ, ਗੋਪਾਲ ਪਾਂਧਾ ਬੜਾ ਖੁਸ਼ ਹੋਇਆ ਵੀ ਇਲਾਕੇ ਦਾ ਪਟਵਾਰੀ ਹੈ, ਉਹਦਾ ਪੁੱਤ ਮੇਰੇ ਕੋਲ ਆਇਆ, ਕੁਦਰਤੀ ਗੱਲ ਹੈ। ਔਰ ਮਹਿਤਾ ਕਾਲੂ ਜੀ ਨੇ ਆਖਿਆ ਵੀ ਚੰਗੀ ਤਰ੍ਹਾਂ ਵਿੱਦਿਆ ਪੜ੍ਹਾ ਦਵੀਂ, ਤੇਰੀ ਬਣਦੀ ਮਿਹਨਤ ਪੈਸੇ ਦੀ ਤੈਨੂੰ ਕੋਈ ਕਮੀ ਨਹੀਂ ਆਏਗੀ। ਬਾਕੀ ਬੱਚਿਆਂ ਦੇ ਨਾਲ ਹੁਣ ਕਲਾਸ ਵਿੱਚ ਬਹਿ ਗਏ। ਰੋਜ਼ਾਨਾ ਆਉਂਦੇ ਨੇ। ਇਤਿਹਾਸ ਵਿੱਚ ਲਿਖਿਆ ਵੀ 5-4 ਦਿਨਾਂ ਅੰਦਰ ਉਹਦਾ ਜਿੰਨਾ ਹਿਸਾਬ ਕਿਤਾਬ ਸੀ ਨਾ, ਜੋੜ ਘਟਾਓ ਮੈਥ, ਉਹ ਸਾਰੀ ਵਿੱਦਿਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ 5-7 ਦਿਨਾਂ ਅੰਦਰ ਹੀ ਧਾਰਨ ਕਰ ਲਈ। ਰੋਜ਼ਾਨਾ ਦੀ ਤਰ੍ਹਾਂ ਅੱਜ ਆਏ ਨੇ ਤੇ ਥੋੜ੍ਹਾ ਜਿਹਾ ਬੱਚਿਆਂ ਤੋਂ ਪਾਸੇ ਹਟ ਕੇ ਤੇ ਆਪਣੀ ਫੱਟੀ ਤੇ ਕੁਛ ਲਿਖ ਰਹੇ ਨੇ। ਗੋਪਾਲ ਪਾਂਧਾ ਪੁੱਛਦਾ ਵੀ ਨਾਨਕ ਤੂੰ ਵੱਖਰਾ ਹੋ ਕੇ ਬਾਕੀ ਬੱਚਿਆਂ ਤੋਂ ਕੀ ਲਿਖ ਰਿਹਾ ਹੈ? ਜਿਵੇਂ ਉਸਤਾਦ ਪੁੱਛਦਾ ਬੱਚੇ ਨੂੰ। ਹੁਣ ਸਾਹਿਬ ਕਹਿਣ ਲੱਗੇ ਬਈ ਪਾਂਧਾ ਜੀ, ਮੈਂ ਤੁਹਾਨੂੰ ਕੁਝ ਪੁੱਛਣਾ ਚਾਹੁੰਦਾ। ਕਹਿਣ ਲੱਗੇ ਦੱਸੋ। ਕਹਿਣ ਲੱਗੇ ਜਿਹੜਾ ਤੁਸੀਂ ਹਿਸਾਬ ਪੜ੍ਹਾਉਣੇ ਹੋ ਤੇ ਇਹਦੇ ਨਾਲ ਕੀ ਹੋਏਗਾ ਜਿਹੜਾ ਤੁਸੀਂ ਪੜ੍ਹਾ ਰਹੇ ਹੋ ਮੈਨੂੰ? ਹੁਣ ਪਾਂਧਾ ਕਹਿਣ ਲੱਗਿਆ ਵੀ ਨਾਨਕ, ਇਹਦੇ ਨਾਲ ਤੁਹਾਨੂੰ ਜੋੜਨਾ ਘਟਾਉਣਾ ਪਤਾ ਲੱਗ ਜਾਣਾ, ਜ਼ਿੰਦਗੀ ਜਿਉਣ ਦਾ ਚੱਜ ਪਤਾ ਲੱਗਣਾ, ਜ਼ਿੰਦਗੀ ਗੁਜ਼ਾਰਨ ਦਾ ਪਤਾ ਲੱਗੇਗਾ। ਹਿਸਾਬ ਕਿਤਾਬ ਰੱਖੋਗੇ, ਕੱਲ੍ਹ ਨੂੰ ਕੰਮ ਕਾਜ ਕਰਦੇ ਆ। ਲੇਖਾ ਜੋਖਾ ਸ਼ਬਦ ਵੀ ਉਹਨੂੰ ਵਰਤਦੇ ਸਨ, ਤੁਹਾਨੂੰ ਲੇਖਾ ਜੋਖਾ ਆ ਜਾਏਗਾ ਸਾਰਾ। ਸਾਹਿਬ ਨੇ ਹੁਣ ਅਗਲਾ ਬਚਨ ਆਖਿਆ, ਕਹਿਣ ਲੱਗੇ ਵੀ ਪਾਂਧਾ ਜੀ, ਮੈਨੂੰ ਇਹ ਦੱਸੋ ਵੀ ਇਹ ਲੇਖੇ ਜੋਖੇ ਨਾਲ, ਹੁਣ ਬੜੇ ਧਿਆਨ ਨਾਲ ਸੁਣਿਓ, ਇਹ ਹਿਸਾਬ ਕਿਤਾਬ ਨਾਲ ਮਨੁੱਖ ਦਾ ਰੱਬ ਦੇ ਘਰ ਲੇਖਾ ਜੋਖਾ ਨਿਬੜ ਜਾਂਦਾ ਹੈ, ਹਿਸਾਬ ਕਿਤਾਬ ਬਰਾਬਰ ਹੋ ਜਾਂਦਾ, ਉਹਦੇ ਦਰ ਬੰਦਾ ਪ੍ਰਵਾਨ ਹੋ ਜਾਂਦਾ, ਜੋ ਤੁਸੀਂ ਪੜ੍ਹਾ ਰਹੇ ਹੋ ਇਹਦੇ ਨਾਲ। ਹੁਣ ਗੋਪਾਲ ਪਾਂਧੇ ਨੂੰ ਇਹ ਗਿਆਤ ਨਹੀਂ ਸੀ, ਉਹ ਕਹਿਣ ਲੱਗਿਆ ਵੀ ਨਾਨਕ ਮੈਨੂੰ ਇਹ ਗੱਲ ਦਾ ਨਹੀਂ ਪਤਾ, ਮੈਂ ਤੇ ਪਹਿਲੀ ਵਾਰ ਤੇਰੇ ਤੋਂ ਗੱਲ ਸੁਣਨਾ, ਮੈਂ ਤੇ ਇੰਨਾ ਕੋਈ ਜਾਣਨਾ ਵੀ ਇਹਦੇ ਨਾਲ ਤੈਨੂੰ ਦੁਨਿਆਵੀ ਲੇਖੇ ਜੋਖੇ ਦਾ ਪਤਾ ਲੱਗ ਜਾਣਾ। ਹੁਣ ਸਤਿਗੁਰੂ ਉਹਨੂੰ ਅਧਿਆਤਮਿਕ ਦੀ ਬਾਤ ਸਮਝਾਉਂਦੇ ਨੇ, ਇਵੇਂ ਨਹੀਂ ਸਮਝਾਈ, ਅੰਮ੍ਰਿਤ ਬਾਣੀ ਦਾ ਸ਼ਬਦ ਉਚਾਰਿਆ। 7 ਸਾਲ ਦੀ ਉਮਰ ਹੈ, ਉਹ ਸ਼ਬਦ ਬਾਣੀ ਵਿੱਚ ਲਿਖਿਆ ਹੋਇਆ ਹੈ। ਮਹਾਰਾਜ ਕਹਿੰਦੇ ਪਾਂਧਾ ਜੀ ਫਿਰ ਆਓ, ਸਾਰੀ ਜ਼ਿੰਦਗੀ ਆਹੀ ਬਾਹਰੀ ਲੇਖਾ ਜੋਖਾ ਨਾ ਕਰਦਾ ਰਹਿ ਜਾਈਂ, ਕਦੀ ਆਪਣੇ ਅੰਦਰ ਵੀ ਧਿਆਨ ਮਾਰ। ਹੁਣ ਗੁਰੂ ਦਾ ਬਚਨ ਸਰਬ ਸਾਂਝਾ ਹੁੰਦਾ ਹੈ, ਆਪਾਂ ਨੂੰ ਅੱਜ ਵੀ ਸਮਝਾ ਰਿਹਾ ਹੈ। ਹੁਣ ਬੋਲ ਕੀ ਕਹੇ, ਬੋਲ ਕਹੇ, ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ, ਭਾਉ ਕਲਮ ਕਰ ਚਿੱਤ ਲਖਾਰੀ, ਗੁਰ ਪੁੱਛ ਲਿਖ ਵਿਚਾਰ, ਲਿਖ ਨਾਮ ਸਲਾਹ ਲਿਖ ਲਿਖ ਅੰਤ ਨ ਪਾਰਾਵਾਰ। ਬਾਬਾ ਇਹ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨਿਸ਼ਾਨ। ਤੁਸੀਂ ਧਿਆਨ ਦਿਓ, ਮੈਂ ਤੁਹਾਨੂੰ ਇੱਕ ਇੱਕ ਸ਼ਬਦ ਦੇ ਅਰਥ ਕਰਨੇ ਚਾਹੁੰਦਾ, ਸਾਡੇ ਹਿਰਦਿਆਂ ਵਿੱਚ ਗੁਰੂ ਦਾ ਸ਼ਬਦ ਵਸ ਜਾਏ। ਗੁਰੂ ਜੀ ਕਹਿਣ ਲੱਗੇ ਪਾਂਧਾ ਜੀ ਪਹਿਲਾ ਕੰਮ ਇਹ ਕਰੋ ਵੀ ਜਾਲ ਮੋਹ, ਜਿਹੜੀ ਤੂੰ ਮੋਹ ਮਮਤਾ ਵਿੱਚ ਪਿਆ ਹੋਇਆ ਨਾ, ਘਰ ਪਰਿਵਾਰ ਦੀ, ਸੰਸਾਰ ਦੀ, ਇਹਨੂੰ ਸਾੜ ਦੇ। ਘਸ ਮਸ ਕਰ, ਇਹਨੂੰ ਘਸਾ ਕੇ, ਮਸ ਦਾ ਅਰਥ ਹੁੰਦਾ ਸਿਆਹੀ, ਇਹਨੂੰ ਸਿਆਹੀ ਬਣਾ ਲੈ। ਲਿਖਣ ਵਾਸਤੇ ਸਿਆਹੀ ਚਾਹੀਦੀ ਹੈ। ਜਾਲ ਮੋਹ ਘਸ ਮਸ ਕਰ, ਸੰਸਾਰ ਦੀ ਮੋਹ ਮਮਤਾ ਸਾੜ ਕੇ ਸਿਆਹੀ ਬਣਾ ਲਾ। ਮਤ ਕਾਗਦ ਕਰ ਸਾਰ, ਜਿਹੜੀ ਤੇਰੀ ਮੱਤ ਹੈ, ਬੁੱਧ ਹੈ ਜਿਹਨੂੰ ਆਪਾਂ ਆਖਨੇ, ਇਹਨੂੰ ਕਾਗਜ਼ ਬਣਾ ਲਾ। ਇਹ ਮੰਨ ਲਓ ਤੇਰਾ ਕਾਗਜ਼ ਹੈ। ਭਾਉ ਕਲਮ ਕਰ ਚਿੱਤ ਲਖਾਰੀ, ਭਾਵਨਾ ਦੀ ਪ੍ਰੇਮ ਦੀ ਕਲਮ ਲੈ, ਚਿੱਤ ਨੂੰ ਲਖਾਰੀ ਬਣਾ ਲੈ, ਆਪਣੇ ਅੰਦਰ ਨੂੰ ਇੱਕ ਲਖਾਰੀ ਬਣਾ ਲੈ। ਫਿਰ ਮਰਜ਼ੀ ਨਾਲ ਅੱਖਰ ਨਾ ਪਾਈ। ਗੁਰ ਪੁੱਛ ਲਿਖ ਵਿਚਾਰ, ਗੁਰੂ ਤੋਂ ਪੁੱਛ ਕੇ ਮਤ ਰੂਪੀ ਕਾਗਜ਼ ਤੇ ਭਾਵਨਾ ਦੀ ਕਲਮ ਨਾਲ ਅੱਖਰ ਪਾਈ।
ਹਰ ਵਾਰੀ ਮੈਂ ਬੇਨਤੀ ਆਖਣਾ, ਅੱਜ ਸਾਡੀ ਬਦਕਿਸਮਤੀ ਇਸ ਗੱਲ ਵਿੱਚ ਹੈ, ਗੁਰੂ ਜੀ ਨੇ ਤੇ ਪਾਂਧੇ ਨੂੰ ਸਮਝਾਇਆ ਵੀ ਮਰਜ਼ੀ ਨਾਲ ਅੱਖਰ ਨਾ ਪਾਈਂ ਮੱਤ ਰੂਪੀ ਕਾਗਜ਼ ਤੇ। ਅੱਜ ਅਸੀਂ ਆਪਣੇ ਮੱਤ ਰੂਪੀ ਕਾਗਜ਼ ਤੇ ਮਰਜ਼ੀ ਦੇ ਅੱਖਰ ਪਾਏ ਹੋਏ ਨੇ। ਮੁਸ਼ਕਲ ਇਹ ਹੈ, ਕੋਈ ਮਰਜ਼ੀ ਨਾਲ ਵਿਕਾਰਾਂ ਦੇ ਅੱਖਰ ਪਾਈ ਬੈਠਾ ਹੈ, ਕੋਈ ਮਰਜ਼ੀ ਨਾਲ ਮੰਦਾ ਬੋਲਣ ਦੇ ਅੱਖਰ ਪਾਈ ਬੈਠਾ ਹੈ, ਕੋਈ ਮੰਦਾ ਸੁਣਨ ਦੇ ਅੱਖਰ ਪਾਈ ਬੈਠਾ ਹੈ। ਮਰਜ਼ੀ ਨਾਲ ਹੀ ਪਾਏ ਹੋਏ ਨੇ। ਗੁਰੂ ਨੂੰ ਨਹੀਂ ਪੁੱਛਿਆ ਵੀ ਸਤਿਗੁਰੂ ਮੈਨੂੰ ਦੱਸੋ ਮੈਂ ਕੀ ਬੋਲਾਂ, ਕੀ ਸੁਣਾਂ, ਕਿਹੜੇ ਕਰਮ ਕਰਾਂ, ਕਿਹੜੇ ਨਾ ਕਰਾਂ, ਅਸੀਂ ਨਹੀਂ ਪੁੱਛਿਆ। ਤੇ ਉਹਦਾ ਕਾਰਨ ਬਣ ਗਿਆ ਕੁਰਾਹੇ ਪੈ ਗਏ। ਅੱਜ ਹਾਲ ਹੋ ਗਿਆ ਵੀ ਅਸੀਂ ਕੁਰਾਹੇ ਪੈ ਗਏ। ਗੁਰੂ ਜੀ ਹੁਣ ਇਹ ਗੱਲ ਕਹਿ ਰਹੇ ਨੇ ਪਾਂਧੇ ਨੂੰ, ਮਤ ਕਾਗਦ ਕਰ ਸਾਰ, ਤੂੰ ਮਤ ਰੂਪੀ ਕਾਗਜ਼ ਤੇ ਗੁਰ ਪੁੱਛ ਲਿਖ ਵਿਚਾਰ। ਹੁਣ ਗੁਰੂ ਨੇ ਕੀ ਦੱਸਿਆ ਅੱਗੇ ਵੀ ਕੀ ਲਿਖੀਏ ਮਤ ਰੂਪੀ ਕਾਗਜ਼ ਤੇ? ਅਗਲੇ ਬੋਲ ਨੇ, ਕਹਿੰਦੇ ਲਿਖ ਨਾਮ ਸਲਾਹ ਲਿਖ, ਆਪਣੇ ਮਤ ਰੂਪੀ ਕਾਗਜ਼ ਤੇ ਪਰਮਾਤਮਾ ਦਾ ਨਾਮ ਲਿਖ, ਰੱਬ ਦੀ ਸਿਫਤੋ ਸਲਾਹ ਲਿਖ। ਲਿਖ ਅੰਤ ਨਾ ਪਾਰਾਵਾਰ, ਇਹ ਵੀ ਯਾਦ ਰੱਖੀਂ ਉਹਦਾ ਅੰਤ ਨਹੀਂ ਪਾਇਆ ਜਾ ਸਕਣਾ। ਔਰ ਅਗਲੇ ਬਚਨ ਸਮਝਾਏ, ਬਾਬਾ ਇਹੋ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨਿਸ਼ਾਨ। ਜਦੋਂ ਮੱਤ ਰੂਪੀ ਕਾਗਜ਼ ਤੇ ਨਾਮ ਦੇ ਅੱਖਰ ਪਾਏਗਾ ਨਾ ਪਾਂਧਾ ਜੀ, ਕੱਲ੍ਹ ਰੱਬ ਦੇ ਘਰ ਵੀ ਲੇਖਾ ਹੋਏਗਾ ਨਾ, ਤੂੰ ਉੱਥੋਂ ਵੀ ਸੁਰਖਰੂ ਹੋ ਜਾਏਗਾ, ਫਿਰ ਤੂੰ ਉੱਥੋਂ ਵੀ ਬਚ ਜਾਣਾ, ਤੇਰੇ ਸਿਰ ਲੇਖਾ ਨਹੀਂ ਟੁੱਟਣਾ। 7 ਸਾਲ ਦੀ ਉਮਰ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਗੋਪਾਲ ਨਾਮ ਦੇ ਪਾਂਧੇ ਨੂੰ ਅੰਮ੍ਰਿਤ ਬਾਣੀ ਦਾ ਸ਼ਬਦ ਉਚਾਰ ਕੇ ਰੱਬੀ ਉਪਦੇਸ਼ ਦਿੱਤਾ ਸੀ। ਔਰ ਗੋਪਾਲ ਪਾਂਧਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਢਹਿ ਪਿਆ। ਮਹਿਤਾ ਕਾਲੂ ਜੀ ਨੂੰ ਜਾ ਕੇ ਆਖਦਾ, ਮਹਿਤਾ ਜੀ, ਮੈਂ ਬੜੇ ਬੱਚੇ ਪੜ੍ਹਾਏ ਨੇ ਅੱਜ ਤੱਕ, ਪਰ ਤੇਰਾ ਬੱਚਾ ਬੱਚਾ ਨਹੀਂ ਹੈ, ਤੈਨੂੰ ਭੁਲੇਖਾ ਹੈ, ਇਹ ਤਾਂ ਰੱਬੀ ਰੂਪ ਹੈ। ਅੱਜ ਮੈਨੂੰ ਤੇਰੇ ਪੁੱਤ ਨੇ ਪੜ੍ਹਾਇਆ ਤੇ ਜਿਹੜੀ ਵਿੱਦਿਆ ਮੈਂ ਅੱਜ ਤੱਕ ਪੜ੍ਹੀ ਨਹੀਂ ਸੀ ਕਦੀ ਜ਼ਿੰਦਗੀ ਅੰਦਰ, ਮੈਨੂੰ ਹੁਣ ਪਤਾ ਲੱਗਿਆ ਤੇਰੇ ਪੁੱਤ ਕੋਲੋਂ ਪੜ੍ਹ ਕੇ ਮਨੁੱਖਾ ਜਨਮ ਬੜਾ ਕੀਮਤੀ ਹੈ। ਇਹ ਮਿਲਿਆ ਰੱਬੀ ਬੰਦਗੀ ਦੇ ਲਈ ਹੈ। ਮੈਂ ਤੇ ਬਾਹਰੀ ਲੇਖੇ ਜੋਖੇ ਕਰਦਾ ਰਹਿ ਗਿਆ ਸੀ। ਸ਼ੁਕਰ ਹੈ ਮੈਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਮਿਲਾਪ ਹੋ ਗਿਆ, ਮੇਰਾ ਜੀਵਨ ਵੀ ਸਫਲ ਹੋ ਗਿਆ। ਯਾਦ ਰੱਖਿਓ, ਅੰਮ੍ਰਿਤ ਬਾਣੀ ਵਿੱਚ ਹਜ਼ੂਰ ਸਾਨੂੰ ਅੱਜ ਵੀ ਸਮਝਾਉਂਦੇ ਨੇ।
ਇੱਕ ਸ਼ਬਦ ਮੈਂ ਤੁਹਾਨੂੰ ਕਹਿਣ ਲੱਗਿਆ, ਪਹਿਲਾਂ ਗੱਲ ਪੂਰੀ ਕਰਦੇ ਹਾਂ। ਦੋ ਹੋਰ ਉਸਤਾਦ ਨੇ ਜਿਨ੍ਹਾਂ ਕੋਲ ਗੁਰੂ ਨਾਨਕ ਸਾਹਿਬ ਨੂੰ ਪੜ੍ਹਨ ਪਾਇਆ। ਇੱਕ ਕੁਤਬੁੱਦੀਨ ਕਾਜੀ, ਉਹਦੇ ਕੋਲ ਪੜ੍ਹਨ ਪਾਇਆ, ਉਹਨੂੰ ਵੀ ਸਾਹਿਬ ਨੇ ਰੱਬੀ ਉਪਦੇਸ਼ ਦਿੱਤਾ ਸੀ, ਸਮਝਾਇਆ ਧਰਮ ਦੀ ਬਾਤ। ਔਰ ਇੱਕ ਮਹਾਰਾਜ ਕੋਲ ਸਤਿਗੁਰੂ ਨੂੰ, ਇੱਕ ਪੰਡਤ ਕੋਲ ਮਹਾਰਾਜ ਜੀ ਨੂੰ ਸੰਸਕ੍ਰਿਤ ਦੀ ਵਿੱਦਿਆ ਸਿੱਖਣ ਲਈ ਪਾਇਆ। ਉਹ ਵੀ ਕੁਝ ਦਿਨਾਂ ਵਿੱਚ ਹੀ ਵਿੱਦਿਆ ਸਿੱਖ ਕੇ ਹਜ਼ੂਰ ਨੇ ਉਹਨੂੰ ਵੀ ਉਪਦੇਸ਼ ਦਿੱਤਾ ਸੀ। ਹੁਣ ਮੈਂ ਅਗਲੀ ਬੇਨਤੀ ਤੁਹਾਨੂੰ ਕਹਿਣ ਲੱਗਿਆ, ਗੁਰਬਾਣੀ ਸਾਨੂੰ ਇੱਕ ਗੱਲ ਬੜੀ ਪਿਆਰੀ ਸਮਝਾਉਂਦੀ ਹੈ ਵੀ ਬੰਦੇ, ਗੁਰੂ ਰਾਮਦਾਸ ਜੀ ਦਾ ਇੱਕ ਵਚਨ ਹੈ, ਪਹਿਲਾਂ ਤੁਹਾਨੂੰ ਉਹ ਕਹਾਂ। ਗੁਰੂ ਰਾਮਦਾਸ ਜੀ ਕਹਿਣ ਲੱਗੇ ਵੀ ਮਤਾ ਸੋਚੀਂ ਵੀ ਦਿਨ ਚੜ੍ਹਦਾ ਛਿਪਦਾ, ਰਾਤ ਪੈਂਦੀ ਹੈ, ਫਿਰ ਦਿਨ ਚੜ੍ਹ ਜਾਂਦਾ। ਨਹੀਂ, ਅਸਲ ਗੱਲ ਇਹ ਹੈ ਵੀ ਚੂਹਾ ਰੱਸੀ ਨੂੰ ਟੁੱਕਦਾ ਜਾ ਰਿਹਾ ਹੈ। ਮਹਾਰਾਜ ਕਹਿੰਦੇ ਨੇ, ਪੁੱਛਿਆ ਮਹਾਰਾਜ ਚੂਹਾ ਰੱਸੀ ਨੂੰ ਕਿਵੇਂ ਟੁੱਕਦਾ ਹੈ? ਗੁਰੂ ਜੀ ਕਹਿਣ ਲੱਗੇ ਜਿਵੇਂ ਚੂਹਾ ਰੱਸੀ ਨੂੰ ਕੁਰਕਦਾ ਹੋਵੇ ਨਾ, ਹੌਲੀ ਹੌਲੀ ਟੁੱਕਦਿਆਂ ਟੁੱਕਦਿਆਂ ਉਹ ਖਤਮ ਕਰ ਦਿੰਦਾ ਹੈ। ਬਿਲਕੁਲ ਇਸੇ ਤਰ੍ਹਾਂ ਇਹ ਬੰਦੇ ਮੌਤ ਰੂਪੀ ਚੂਹਾ ਉਮਰ ਰੂਪ ਰੱਸੀ ਨੂੰ ਦਿਨ ਰਾਤ ਰਾਹੀਂ ਟੁੱਕਦਾ ਜਾ ਰਿਹਾ ਹੈ ਔਰ ਇੱਕ ਦਿਨ ਵਕਤ ਆਏਗਾ ਮੌਤ ਰੂਪੀ ਚੂਹੇ ਨੇ ਉਮਰ ਰੂਪ ਰੱਸੀ ਨੂੰ ਟੁੱਕ ਕੇ ਖਤਮ ਕਰ ਦੇਣਾ। ਜੇ ਤੂੰ ਰੱਬੀ ਬੰਦਗੀ ਦੇ ਰਾਹ ਨਾ ਤੁਰਿਆ, ਇਹ ਜੀਵਨ ਵਿਅਰਥ ਚਲੇ ਜਾਣਾ। ਦਿਨਸ ਚੜ੍ਹੈ ਫਿਰ ਆਥਮੈ ਰੈਣ ਸਬਾਈ ਜਾਏ, ਆਵ ਘਟੈ ਨਰ ਨਾ ਬੂਝੈ ਨਿਤ ਮੂਸਾ ਲਾਜ ਚੁਕਾਏ। ਇਹ ਬੰਦੇ ਤੂੰ ਸਮਝਦਾ ਨਹੀਂ ਇਹ ਗੱਲ, ਮਨੁੱਖਾ ਜਨਮ ਬੜਾ ਕੀਮਤੀ ਹੈ ਤੇ ਇਹ ਚੂਹਾ ਰੱਸੀ ਨੂੰ ਟੁੱਕਦਾ ਜਾ ਰਿਹਾ ਹੈ, ਉਹ ਭਲਿਆ ਇਹਨੂੰ ਵਿਅਰਥ ਨਾ ਗਵਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਬੋਲ ਨੇ। ਸਾਹਿਬ ਕਹਿਣ ਲੱਗੇ ਮਤਾ ਇਹ ਕੰਮ ਕਰੀਂ, ਰੈਨ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਹੁਣ ਕਿੱਡੇ ਪਿਆਰੇ ਬੋਲ ਨੇ, ਤੁਹਾਨੂੰ ਪੱਲੇ ਪੈਂਦੇ ਨੇ ਨਾ। ਰੈਨ ਗਵਾਈ ਸੋਏ ਕੈ, ਗਵਾਈ ਸ਼ਬਦ ਲਿਖਿਆ, ਸੰਭਾਲੀ ਨਹੀਂ ਲਿਖਿਆ ਹਜ਼ੂਰ ਨੇ। ਇੱਕ ਹੁੰਦਾ ਸੰਭਾਲਣਾ, ਇੱਕ ਹੁੰਦਾ ਗਵਾਉਣਾ। ਗੁਰੂ ਜੀ ਕਹਿਣ ਲੱਗੇ ਤੂੰ ਰਾਤ ਸੌਂ ਕੇ ਗਵਾ ਦਿੰਦਾ, ਦਿਵਸ ਗਵਾਇਆ ਖਾਏ, ਦਿਨ ਤੂੰ ਖਾਣ ਪੀਣ ਪਹਿਨਣ ਚ ਗੁਜ਼ਾਰ ਦਿੰਦਾ, ਇਹ ਵੀ ਗਵਾ ਦਿੰਦਾ, ਸੰਭਾਲਦਾ ਨਹੀਂ। ਹੀਰੇ ਜੈਸਾ ਜਨਮ ਹੈ, ਮਨੁੱਖਾ ਜਨਮ ਕੀਮਤੀ ਹੀਰੇ ਵਰਗਾ ਹੈ, ਕੌਡੀ ਬਦਲੇ ਜਾਏ, ਕੌਡੀਆਂ ਦੇ ਭਾਅ ਜਿਹਦੀ ਕੋਈ ਕੀਮਤ ਨਹੀਂ ਹੁੰਦੀ ਬਹੁਤੀ, ਐਵੇਂ ਵਿਅਰਥ ਹੀ ਗਵਾ ਲੈਂਦੇ। ਮਨੁੱਖਾ ਜਨਮ ਇੰਨਾ ਕੀਮਤੀ ਹੈ, ਗਵਾ ਤੂੰ ਇਹਨੂੰ ਕੌਡੀਆਂ ਦੇ ਭਾਅ ਲੈਂਦਾ। ਹਜ਼ੂਰ ਪਾਤਸ਼ਾਹ ਸਾਨੂੰ ਅੰਮ੍ਰਿਤ ਬਾਣੀ ਵਿੱਚ ਸਮਝਾਉਂਦੇ ਨੇ, ਬੜਾ ਕੀਮਤੀ ਹੈ ਮਨੁੱਖਾ ਜਨਮ। ਆਪਾਂ ਲਾਂਭੇ ਨਹੀਂ ਜਾਣਾ, ਗੁਰੂ ਨਾਨਕ ਸਾਹਿਬ ਦੇ ਜੀਵਨ ਨੂੰ ਹੀ ਵਿਚਾਰੀਏ। ਗੁਰੂ ਜੀ ਨੇ ਕਿਰਪਾ ਕੀਤੀ, ਗੋਪਾਲ ਪਾਂਧਾ, ਕੁਤਬਦੀਨ ਕਾਜੀ ਤੇ ਪੰਡਤ ਨੂੰ ਰੱਬੀ ਉਪਦੇਸ਼ ਦਿੱਤਾ। ਸਮਾਂ ਨਿਕਲਦਾ ਗਿਆ, 9 ਸਾਲ ਦੀ ਉਮਰ ਹੋਈ। ਤੁਸੀਂ ਕਈ ਵਾਰੀ ਸੁਣਿਆ, ਆਪਾਂ ਇਹਨੂੰ ਅੱਜ ਨਹੀਂ ਵਿਚਾਰਨਾ, ਆਪਾਂ ਅੱਗੇ ਚੱਲਣਾ ਕਿ ਜੰਜੂ ਪਾਉਣ ਆਇਆ ਸੀ। ਮੈਂ ਤੁਹਾਨੂੰ ਬੇਨਤੀ ਕਰਕੇ ਪੁੱਛਾਂ, ਤੁਹਾਨੂੰ ਪਤਾ ਵੀ ਜੰਜੂ ਪਾਉਣ ਕੌਣ ਆਇਆ ਸੀ ਗੁਰੂ ਨਾਨਕ ਸਾਹਿਬ ਜੀ ਨੂੰ? ਪੰਡਤ ਦਾ ਕੀ ਨਾਮ ਸੀ? ਨਹੀਂ ਪਤਾ। ਗੁਰੂ ਰਹਿਮਤ ਕਰੇ। ਗੁਰੂ ਕੀਆਂ ਜਿਹੜੀਆਂ ਸਾਖੀਆਂ ਨੇ ਨਾ ਇਤਿਹਾਸ ਦੀਆਂ, ਹਿਰਦੇ 'ਚ ਵਸਾਓ। ਕੋਈ ਵੇਲਾ ਰਿਹਾ ਸਾਡੀ ਕੌਮ ਤੇ, ਰੱਬ ਫਿਰ ਨਜ਼ਰ ਕਰੇ, ਮਨ ਦੀ ਚਾਹਤ ਹੈ। ਕੋਈ ਸਮਾਂ ਸੀ ਐਸਾ, ਹਰ ਪਰਿਵਾਰ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਜਨਮ sakhi ਹੁੰਦੀ ਸੀ। ਉਹ ਜਨਮ sakhi ਘਰ ਵਿੱਚ ਬਜ਼ੁਰਗਾਂ ਨੇ, ਬਜ਼ੁਰਗ ਮਾਤਾ ਨੇ, ਬਜ਼ੁਰਗ ਬਾਪੂ ਜੀ ਨੇ ਪੜ੍ਹਨੀ, ਕੋਲ ਆਪਣੇ ਬੱਚਿਆਂ ਨੂੰ, ਪੋਤੇ ਪੋਤੀਆਂ ਨੂੰ ਬਿਠਾਉਣਾ, ਉਹਨਾਂ ਨੂੰ ਦੱਸਣਾ ਵੀ ਪੁੱਤ ਵੇਖ ਗੁਰੂ ਨਾਨਕ ਸਾਹਿਬ ਕਿਹੜੇ ਪਿੰਡ ਗਏ, ਕੀ ਕਿਰਪਾ ਵਰਤਾਈ। ਅੱਜ ਬਦਕਿਸਮਤੀ ਹੈ, ਸਾਡੇ ਘਰਾਂ ਪਰਿਵਾਰਾਂ ਵਿੱਚ ਗੁਰੂ ਕੀ ਜਨਮ sakhi ਜਾਂ ਗੁਰਬਾਣੀ ਦੀ ਪੋਥੀ ਜਾਂ ਗੁਰੂ ਕੇ ਇਤਿਹਾਸ ਉਹ ਲੱਭਦਾ ਨਹੀਂ ਹੈ। ਭਾਗਾਂ ਵਾਲੇ ਨੇ ਬਿਰਲੇ ਬਿਰਲੇ ਪਰਿਵਾਰ ਜਿਨ੍ਹਾਂ ਦੇ ਘਰਾਂ ਵਿੱਚ ਗੁਰਬਾਣੀ ਦੀਆਂ ਪੋਥੀਆਂ ਨੇ, ਗੁਟਕੇ ਸਾਹਿਬ ਨੇ, ਉਹ ਪੜ੍ਹਦੇ ਸੁਣਦੇ ਵਿਚਾਰਦੇ ਨੇ, ਪਰ ਨਹੀਂ, ਬਹੁਤ ਮੁਸ਼ਕਲ ਹੈ, ਬਹੁਤ ਘੱਟ ਪਰਿਵਾਰ ਨੇ। ਤੇ ਉਹਦਾ ਕਾਰਨ ਇਹ ਬਣ ਗਿਆ ਵੀ ਨਾ ਘਰ 'ਚ ਬਜ਼ੁਰਗ ਪੜ੍ਹਦੇ ਨੇ, ਨਾ ਬੱਚਿਆਂ ਨੂੰ ਕੁਝ ਇਹੋ ਜਿਹੀ ਗੱਲ ਧਰਮ ਦੀ ਸਮਝਾਈ ਜਾਂਦੀ ਹੈ। ਇੱਕ ਤੇ ਜਿਹੜਾ ਆ ਫੋਨ ਹੈ ਨਾ, ਇਹਨੇ ਮਨੁੱਖ ਦਾ ਬਹੁਤ ਕੁਝ ਲੁੱਟਿਆ, ਇਹ ਗੱਲ ਯਾਦ ਰੱਖਿਓ।
ਇਉਂ ਹੀ ਜਾਣੋ ਵੀ ਇਹਨੇ ਮਨੁੱਖ ਨੂੰ ਇੰਨਾ ਕੁਰਾਹੇ ਪਾਇਆ ਕਿ ਘਰ ਦੇ ਪੰਜ ਜੀਅ ਵੀ ਇੱਕ ਦੂਜੇ ਨਾਲ ਇਹ ਫੋਨ ਦੇ ਕਾਰਨ ਕੋਈ ਗੱਲਬਾਤ ਨਹੀਂ ਕਰ ਪਾਉਂਦੇ। ਬਸ ਇੰਨੀ ਗੱਲ ਬੜੀ ਹੈ, ਸਭ ਆਪੋ ਆਪਣੀ ਥਾਂ ਲੱਗੇ ਨੇ ਔਰ ਸਾਡੇ ਪਰਿਵਾਰਾਂ ਵਿੱਚੋਂ ਧਰਮ ਦੀ ਬਾਤ ਖੰਭ ਲਾ ਕੇ ਉੱਡਦੀ ਜਾ ਰਹੀ ਹੈ। ਬੜੇ ਵਾਰੀ ਮੈਂ ਬੰਗਲਾ ਸਾਹਿਬ ਮੰਜੀ ਸਾਹਿਬ ਤੋਂ ਵੀ ਅਰਜ਼ ਕਰਨਾ ਹੈ, ਅੱਜ ਸਾਡੇ ਪਰਿਵਾਰਾਂ ਵਿੱਚ ਨਿਤਨੇਮ ਨਹੀਂ ਹੈ ਗੁਰਬਾਣੀ ਦਾ। ਕੋਈ ਭਾਗਾਂ ਵਾਲਾ ਪਰਿਵਾਰ ਹੋਵੇ ਗੱਲ ਵੱਖਰੀ ਹੈ, ਕੋਈ ਜੀ ਬਾਣੀ ਪੜ੍ਹਦਾ ਹੋਵੇ, ਨਹੀਂ ਤੇ ਘਰ 'ਚ ਪੰਜ ਜੀ ਨੇ, ਸੱਤ ਜੀ ਨੇ, ਇੱਕ ਵੀ ਨਹੀਂ ਜਿਹੜਾ ਜਪਜੀ ਸਾਹਿਬ ਵੀ ਪੜ੍ਹਦਾ ਹੋਵੇ, ਰਹਿਰਾਸ ਸਾਹਿਬ ਦਾ ਪਾਠ ਕਰਦਾ ਹੋਵੇ। ਆਪਣਾ ਜੀਵਨ ਅਸੀਂ ਗੁਰੂ ਤੋਂ ਟੁੱਟ ਕੇ ਵਿਅਰਥ ਗਵਾਈ ਜਾ ਰਹੇ ਹਾਂ। ਉਹ ਭਲਿਓ ਬੇਨਤੀ ਕਰਾਂ, ਜੀਵਨ ਦਾ ਭਲਾ ਤਾਂ ਹੈ ਜੇ ਅਸੀਂ ਗੁਰਬਾਣੀ ਨਾਮ ਨਾਲ ਜੁੜਾਂਗੇ। ਫਿਰ ਬੇਨਤੀ ਵੱਲ ਧਿਆਨ ਦਿਓ। ਹੁਣ ਆ ਬੱਚੇ ਬੱਚੇ ਨੂੰ ਪਤਾ ਹੁੰਦਾ ਸੀ ਇਸ ਗੱਲ ਦਾ ਵੀ ਗੁਰੂ ਨਾਨਕ ਸਾਹਿਬ ਨੂੰ ਜੰਜੂ ਪਾਉਣ ਕੌਣ ਆਇਆ, ਬੱਚੇ ਬੱਚੇ ਨੂੰ ਪਤਾ ਹੁੰਦਾ ਸੀ। ਧਿਆਨ ਦਿਓ, ਚਲੋ ਆਪਾਂ ਵਿਚਾਰ ਹੀ ਲੈਂਦੇ ਹਾਂ। 9 ਸਾਲ ਦੀ ਉਮਰ ਹੋਈ ਗੁਰੂ ਨਾਨਕ ਸਾਹਿਬ ਜੀ ਦੀ। ਰੀਤ ਸੀ ਵੀ ਉਦੋਂ ਜੰਜੂ ਪਾਇਆ ਜਾਂਦਾ ਸੀ। ਜੰਜੂ ਧਰਮ ਦਾ ਚਿੰਨ੍ਹ ਹੈ ਔਰ ਇਹਨੂੰ ਪਾਉਣ ਦੇ ਢੰਗ ਵੀ ਵੱਖ-ਵੱਖ ਸਨ। ਜਿਹੜਾ ਬ੍ਰਾਹਮਣ ਹੈ ਉਹਨੂੰ 7 ਸਾਲ ਦੀ ਉਮਰ 'ਚ ਜੰਜੂ ਪਾਉਂਦੇ ਨੇ, ਜਿਹੜਾ ਖੱਤਰੀ ਹੈ ਉਹਨੂੰ 9 ਸਾਲ ਦੀ ਉਮਰ 'ਚ ਪਾਉਂਦੇ ਨੇ, ਵੈਸ਼ ਹੈ ਉਹਨੂੰ 11 ਸਾਲ ਦੀ ਉਮਰ 'ਚ ਪਾਉਂਦੇ ਨੇ, ਸ਼ੂਦਰ ਹੈ ਜਿਹੜਾ ਉਹਨੂੰ ਹੱਕ ਨਹੀਂ ਹੈ ਜੰਜੂ ਪਾਉਣ ਦਾ, ਤੇ ਮਾਤਾਵਾਂ ਭੈਣਾਂ ਨੂੰ ਵੀ ਕੋਈ ਹੱਕ ਨਹੀਂ ਹੈ, ਹਾਲਾਂਕਿ ਉਹ ਧਰਮ ਦਾ ਚਿੰਨ੍ਹ ਹੈ। ਬ੍ਰਾਹਮਣ ਜਦੋਂ ਜੰਜੂ ਪਾਉਂਦਾ ਹੈ ਉਹ ਤੇਰੇ ਧਾਗੇ ਦਾ, ਕੋਈ ਦੂਹਰੇ ਧਾਗੇ ਦਾ, ਕੋਈ ਕਹਿਰੇ ਧਾਗੇ ਦਾ, ਇਵੇਂ ਵੱਖ-ਵੱਖ ਢੰਗ ਨਾਲ ਪਾਉਂਦੇ ਨੇ। ਰੁੱਤਾਂ ਵੀ ਵੱਖਰੀਆਂ ਨੇ। ਬ੍ਰਾਹਮਣ ਬਸੰਤ ਰੁੱਤ ਵਿੱਚ ਪਾਉਂਦਾ ਹੈ, ਖੱਤਰੀ ਹੈ ਜਿਹੜਾ ਉਹਨੂੰ ਵਰਖਾ ਰੁੱਤ ਵਿੱਚ ਪਾਉਂਦੇ ਨੇ, ਕਿਸੇ ਨੂੰ ਗਰਮੀ ਰੁੱਤ ਵਿੱਚ ਪਾਉਂਦੇ ਨੇ। ਬੜੀ ਵੱਡੀ ਇੱਕ ਮਰਿਆਦਾ ਹੈ। ਔਰ ਜਦੋਂ ਪਾਉਂਦੇ ਨੇ ਉਦੋਂ ਬੜਾ ਵੱਡਾ ਇਕੱਠ ਕੀਤਾ ਜਾਂਦਾ ਹੈ। ਹੁਣ ਮਹਿਤਾ ਕਾਲੂ ਜੀ ਦਾ ਦਾਇਰਾ ਬੜਾ ਵੱਡਾ ਹੈ, ਪਟਵਾਰੀ ਨੇ ਸਾਰੇ ਤਲਵੰਡੀ ਨੂੰ ਸੁਨੇਹਾ ਲਾਇਆ, ਸਾਕ ਸੰਬੰਧੀ ਆਏ, ਲੰਗਰ ਪਾਣੀ ਦਾ ਪ੍ਰਬੰਧ ਕੀਤਾ। ਮਹਿਤਾ ਕਾਲੂ ਜੀ ਦੇ ਜਾਣ ਪਛਾਣ ਜੀ ਵਾਲੇ ਵੀ ਆਏ। ਕਿਉਂ ਆ ਰਹੇ ਨੇ ਘਰ ਵਿੱਚ? ਤਾਂ ਕਰਕੇ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਜੰਜੂ ਪਾਉਣਾ ਹੈ।
ਔਰ ਇਹ ਜਿਹੜਾ ਜੰਜੂ ਹੈ, ਖੱਬੇ ਤੋਂ ਸੱਜੇ ਪਾਇਆ ਜਾਂਦਾ ਹੈ। ਕਿਰਪਾਨ ਹੈ ਨਾ ਜਿਹੜੀ, ਇਹ ਸੱਜਿਓਂ ਖੱਬੇ ਪਾਈ ਜਾਂਦੀ ਹੈ। ਇਹਦਾ ਕਾਰਨ ਹੈ ਵੀ ਸਭ ਤੋਂ ਵੱਧ ਬੰਦਾ ਕੰਮ ਕਰਦਾ ਸੱਜੇ ਹੱਥ ਨਾਲ, ਤੇ ਕੱਲ੍ਹ ਕਿਤੇ ਲੋੜ ਪਏ ਤੇ ਕਿਰਪਾਨ ਖਿੱਚਣੀ ਬੜੀ ਸੌਖੀ ਹੈ ਸੱਜੇ ਹੱਥ ਨਾਲ। ਇਹ ਵੀ ਇੱਕ ਕਾਰਨ ਹੈ। ਰਹੋ ਵਿਚਾਰ। ਹੁਣ ਜਦੋਂ ਪੰਡਤ ਸਾਹਿਬ ਕੁਛ ਨਾ ਬੋਲੇ, ਪਿੰਡ ਦਾ ਇਕੱਠ ਹੋ ਗਿਆ, ਸਾਕ ਸੰਬੰਧੀ ਆ ਗਏ। ਉਸ ਵੇਲੇ ਪੰਡਤ ਹੈ, ਉਹਦਾ ਨਾਮ ਹੈ ਪੰਡਤ ਹਰਦਿਆਲ ਜੀ। ਕੀ ਨਾਮ ਹੈ ਪੰਡਤ? ਹੁਣ ਤੇ ਬੋਲੋ ਭਲਿਓ, ਪੰਡਤ ਹਰਦਿਆਲ ਜੀ ਬੜਾ ਵੱਡਾ ਪੰਡਤ ਹੈ, ਉਹਦੀ ਵੱਡੀ ਵੱਡੀ ਥਾਂ ਹੈ, ਨਿੱਕਾ ਮੋਟਾ ਪੰਡਤ ਨਹੀਂ ਸੀ ਉਹ। ਹੁਣ ਜਦੋਂ ਆ ਗਿਆ ਤੇ ਤਿਆਰੀ ਕੀਤੀ ਗਈ, ਤੇ ਜਦੋਂ ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਜੰਜੂ ਪਾਉਣ ਲੱਗਦਾ ਹੈ, ਸਾਹਿਬ ਨੂੰ ਪੁੱਛਦੇ ਨੇ, ਕਹਿਣ ਲੱਗੇ ਵੀ ਭਲਿਆ ਇਹ ਜੰਜੂ ਕਿਉਂ ਪਾਉਣ ਲੱਗੇ ਆ ਮੈਨੂੰ? ਕਹਿਣ ਲੱਗਿਆ ਵੀ ਸਤਿਗੁਰੂ, ਉਹਨੇ ਤੇ ਨਾਨਕ ਸ਼ਬਦ ਵਰਤਿਆ ਹੋਣਾ, ਪੁੱਤਰ ਸ਼ਬਦ ਵਰਤਿਆ ਹੋਣਾ, ਬਈ ਉਹਨੇ ਆਖਿਆ ਵੀ ਇਹਦੇ ਨਾਲ ਤੁਸੀਂ ਧਰਮੀ ਬਣ ਜਾਓਗੇ, ਧਰਮ ਦਾ ਚਿੰਨ੍ਹ ਹੈ। ਬ੍ਰਾਹਮਣ ਫਿਰ ਕੰਨ 'ਚ ਉਪਦੇਸ਼ ਦਿੰਦਾ ਸੀ, ਗੁਰੂ ਬ੍ਰਾਹਮਣ ਬਣ ਜਾਂਦਾ ਸੀ, ਉਹ ਚੇਲਾ ਬਣ ਜਾਂਦਾ ਸੀ, ਇਵੇਂ ਹੁੰਦਾ ਸੀ। ਉਹਨੇ ਆਖਿਆ ਵੀ ਇਹਦੇ ਨਾਲ ਤੁਸੀਂ ਧਰਮੀ ਬਣ ਜਾਓਗੇ ਤੇ ਮੈਂ ਤੁਹਾਨੂੰ ਧਰਮ ਦਾ ਉਪਦੇਸ਼ ਦਿਆਂਗਾ ਕੰਨ ਵਿੱਚ। ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਸਵਾਲ ਵੇਖੋ। ਹਜ਼ੂਰ ਕਹਿਣ ਲੱਗੇ ਵੀ ਪੰਡਤ ਹਰਦਿਆਲ ਜੀ, ਮੇਰੀ ਮਾਂ ਮਾਤਾ ਤ੍ਰਿਪਤਾ ਦੇ ਨਹੀਂ ਪਾਇਆ ਹੋਇਆ ਜੰਜੂ, ਭੈਣ ਹੈ ਜਿਹੜੀ ਮੇਰੀ 5 ਸਾਲ ਵੱਡੀ ਹੈ ਮੇਰੇ ਨਾਲੋਂ, ਬੇਬੇ ਨਾਨਕੀ, ਉਹਦੇ ਵੀ ਨਹੀਂ ਪਾਇਆ ਹੋਇਆ, ਤੇ ਫਿਰ ਉਹ ਧਰਮੀ ਨਹੀਂ ਬਣੇ, ਫਿਰ ਉਹਨਾਂ ਦਾ ਜੀਵਨ। ਹੁਣ ਪੰਡਤ ਹਰਦਿਆਲ ਕਹਿਣ ਲੱਗਿਆ ਵੀ ਮੇਰਾ ਜਿਹੜਾ ਧਰਮ ਹੈ ਨਾ, ਉਹ ਇਜਾਜ਼ਤ ਨਹੀਂ ਦਿੰਦਾ। ਧਿਆਨ ਨਾਲ ਸੁਣੋ ਮਾਤਾਵਾਂ ਭੈਣਾਂ, ਉਹ ਇਜਾਜ਼ਤ ਨਹੀਂ ਦਿੰਦਾ ਵੀ ਜੰਜੂ ਸ਼ੂਦਰ ਪਾਏ ਜਾਂ ਇਸਤਰੀ ਪਾਏ, ਉਹ ਨਹੀਂ ਪਾ ਸਕਦੀਆਂ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਜਿਹੜਾ ਵਿਤਕਰੇ ਪੈਦਾ ਕਰਦਾ ਹੈ ਨਾ ਧਰਮ ਦਾ ਚਿੰਨ੍ਹ, ਇਹੋ ਜਿਹਾ ਧਰਮ ਦਾ ਚਿੰਨ੍ਹ ਮੈਂ ਵੀ ਨਹੀਂ ਧਾਰਨ ਕਰਨਾ। ਜੇ ਮੇਰੀ ਜਨਮ ਦੇਣ ਵਾਲੀ ਮਾਂ ਧਰਮੀ ਨਹੀਂ ਬਣ ਸਕਦੀ, ਮੇਰੀ ਵੱਡੀ ਭੈਣ ਧਰਮੀ ਨਹੀਂ ਬਣ ਸਕਦੀ, ਫਿਰ ਇਹੋ ਜਿਹੇ ਧਰਮ ਤੋਂ ਮੈਂ ਵੀ ਆਪਣਾ ਵਾਹ ਵਾਸਤਾ ਨਹੀਂ ਰੱਖਦਾ। ਤੁਸੀਂ ਸੋਚ ਕੇ ਵੇਖੋ ਵੀ ਸਦੀਆਂ ਤੋਂ ਲੈ ਕੇ ਕੰਮ ਚੱਲਦਾ ਸੀ, ਕਿਸੇ ਦੀ ਜੁਰਤ ਨਹੀਂ ਸੀ ਵੀ ਪੰਡਤ ਨੂੰ ਕਿਸੇ ਰੋਕਿਆ ਹੋਵੇ।
ਹੁਣ ਗੁਰੂ ਨਾਨਕ ਸਾਹਿਬ 9 ਸਾਲ ਦੀ ਉਮਰ ਹੈ, ਪੰਡਤ ਹਰਦਿਆਲ ਜੀ ਨੂੰ ਕਹਿੰਦੇ ਨੇ ਵੀ ਪੰਡਤ ਜੀ, ਜੰਜੂ ਮੈਂ ਪਹਿਨ ਲਵਾਂਗਾ, ਪਰ ਪਹਿਲਾਂ ਮੇਰੀ ਗੱਲ ਸੁਣ ਵੀ ਕਿਹੋ ਜਿਹਾ। ਉਹ ਬਾਣੀ ਦੇ ਬੋਲ ਨੇ, ਬਾਣੀ ਵਿੱਚ ਲਿਖੇ ਹੋਏ ਨੇ ਆਸਾ ਕੀ ਵਾਰ ਅੰਦਰ। ਹਜ਼ੂਰ ਕਹਿੰਦੇ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਹਈ ਤੇ ਪਾਂਡੇ ਘੱਤ। ਇਹਦੇ ਅਰਥਾਂ ਨੂੰ ਸੁਣੋ। ਕਹਿੰਦੇ ਦਇਆ ਦੀ ਕਪਾਹ ਹੋਵੇ, ਤੇਰੇ ਹਿਰਦੇ 'ਚ ਦਇਆ ਹੋਵੇ, ਸੰਤੋਖ ਸੂਤ, ਸੰਤੋਖ ਦਾ ਧਾਗਾ ਹੋਵੇ, ਜੰਜੂ ਧਾਗਾ ਹੀ ਹੁੰਦਾ ਹੈ। ਜਤ ਗੰਢੀ, ਉਹਨੂੰ ਜਤ ਦੀਆਂ ਗੰਢਾਂ ਦਿੱਤੀਆਂ ਹੋਣ, ਸੱਤ ਵੱਟ, ਉਹਨੂੰ ਸੱਚ ਦਾ ਵੱਟ ਚਾੜਿਆ ਹੋਵੇ। ਇਹ ਜਨੇਊ ਜੀ ਕਾ ਹਈ ਤੇ ਪਾਂਡੇ ਘੱਤ। ਪੰਡਤ ਜੀ, ਇਹੋ ਜਿਹਾ ਜੰਜੂ ਹੈ ਤੇ ਮੈਂ ਪਹਿਨ ਲਵਾਂਗਾ। ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਜਿਹਦੇ ਹਿਰਦੇ ਵਿੱਚ ਇਹੋ ਜਿਹਾ ਜੰਜੂ ਕੋਈ ਪਹਿਨ ਲਵੇ, ਇਹ ਆਤਮਾ ਦਾ ਚਿੰਨ੍ਹ ਹੈ, ਧਰਮ ਦਾ। ਦਇਆ ਹੋਵੇ, ਜਤ ਹੋਵੇ, ਸਤ ਹੋਵੇ, ਸੰਤੋਖ ਹੋਵੇ ਜੀਵਨ ਅੰਦਰ। ਉਸ ਵੇਲੇ ਯਾਦ ਰੱਖਿਓ, ਮੈਂ ਸੰਖੇਪ ਕਹਾਂ, ਪੰਡਤ ਹਰਦਿਆਲ ਜੀ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਰੱਬੀ ਉਪਦੇਸ਼ ਦਿੱਤਾ ਪੰਡਤ ਹਰਦਿਆਲ ਜੀ ਨੂੰ। ਔਰ ਪੰਡਤ ਨੇ ਅੱਜ ਪਹਿਲੀ ਵਾਰ ਇਹੋ ਜਿਹਾ ਰੱਬੀ ਉਪਦੇਸ਼ ਸੁਣ ਕੇ ਜ਼ਿੰਦਗੀ ਅੰਦਰ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੇ ਮੱਥਾ ਟੇਕ ਦਿੱਤਾ। ਸਤਿਗੁਰੂ, ਮੈਂ ਤੇ ਬਾਹਰੀ ਅੱਜ ਤੱਕ ਧਰਮ ਦੇ ਚਿੰਨ੍ਹ ਪਹਿਨਦਾ ਰਹਿ ਗਿਆ, ਮੈਨੂੰ ਅੱਜ ਤੁਹਾਡੇ ਚਰਨਾਂ ਵਿੱਚੋਂ ਪਤਾ ਲੱਗਿਆ ਵੀ ਬੰਦਿਆ ਧਰਮ ਤੇ ਆਪਣੇ ਅੰਦਰੋਂ ਵੀ ਕਮਾਈਦਾ। ਇੱਥੇ ਮਹਾਰਾਜ ਨੇ ਇਹ ਬਾਤ ਸਮਝਾਈ। ਇੱਕ ਬੇਨਤੀ ਇੱਥੇ ਨਾਲ ਲੱਗਮੀ ਕਹਿ ਦਿਆਂ, ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਵੀ ਪੰਡਤ ਕਿਰਪਾ ਰਾਮ ਦੀ ਅਗਵਾਹੀ ਹੇਠ ਕਸ਼ਮੀਰ ਦੀ ਧਰਤੀ ਤੋਂ ਪੰਡਤ ਆਏ ਸਨ ਔਰ ਨੇਤਰਾਂ 'ਚ ਨੀਰ ਲੈ ਕੇ ਆਏ ਅਨੰਦਪੁਰ ਸਾਹਿਬ। ਉਹਨਾਂ ਆ ਕੇ ਆਖਿਆ, ਸਤਿਗੁਰੂ, ਸਾਡਾ ਧਰਮ ਦਾ ਚਿੰਨ੍ਹ ਹੈ ਜੰਜੂ, ਖਤਰਾ ਹੈ, ਔਰੰਗਜ਼ੇਬ ਲਾਹੀ ਜਾ ਰਿਹਾ ਹੈ, ਤਸ਼ੱਦਦ ਕਰ ਰਿਹਾ ਹੈ, ਮੌਤ ਦੇ ਘਾਟ ਉਤਾਰ ਰਿਹਾ ਹੈ। ਔਰੰਗਜ਼ੇਬ ਦੋ ਹੀ ਕੰਮ ਕਰਦਾ ਸੀ, ਜਾਂ ਮੁਸਲਮਾਨ ਬਣ ਜਾਓ ਜਾਂ ਮੌਤ ਹੈ, ਸਾਡੀ ਰਖਵਾਲੀ ਕਰੋ। ਧੰਨ ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ। ਤੁਸੀਂ ਸਿੱਖੀ ਦਾ ਸਿਧਾਂਤ ਵੇਖੋ। ਹਜ਼ੂਰ ਨੇ ਇੱਕ ਬਚਨ ਆਖੇ, ਕਹਿਣ ਲੱਗੇ, ਭਲਿਓ, ਭਾਵੇਂ ਮੈਂ ਗੁਰੂ ਨਾਨਕ ਸਾਹਿਬ ਵੇਲੇ ਪਹਿਲੇ ਜਾਮੇ ਅੰਦਰ 9 ਸਾਲ ਦੀ ਉਮਰ ਵਿੱਚ ਜੰਜੂ ਪਹਿਨਿਆ ਨਹੀਂ ਸੀ, ਮੇਰਾ ਵਾਹ ਵਾਸਤਾ ਨਹੀਂ ਹੈ, ਪਰ ਜੇ ਔਰੰਗਜ਼ੇਬ ਧੱਕੇ ਨਾਲ ਲਾਹ ਰਿਹਾ, ਜ਼ੁਲਮ ਕਰ ਰਿਹਾ, ਤੇ ਮੈਂ ਧੱਕੇ ਨਾਲ ਲਾਹੁਣ ਵੀ ਨਹੀਂ ਦਿੰਦਾ। ਮਹਾਰਾਜ ਜੀ ਨੇ ਜ਼ੁਲਮ ਨੂੰ ਠੱਲ ਪਾਉਂਦਿਆਂ, ਉਹਦੇ ਜ਼ੁਲਮ ਨੂੰ ਰੋਕਦਿਆਂ, ਯਾਦ ਰੱਖਿਓ, ਨਵੰਬਰ ਮਹੀਨੇ 1675 ਈਸਵੀ ਨੂੰ ਚਾਂਦਨੀ ਚੌਂਕ ਅੰਦਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤਿੰਨ ਸਿੱਖ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਸਮੇਤ ਸ਼ਹਾਦਤ ਦਾ ਜਾਮ ਪੀ ਕੇ ਜ਼ੁਲਮ ਨੂੰ ਠੱਲ ਪਾਈ ਸੀ, ਮਨੁੱਖਤਾ ਦਾ ਭਲਾ ਕੀਤਾ ਸੀ। ਇਹ ਸਿੱਖੀ ਦਾ ਸਿਧਾਂਤ ਨੇ। ਮੈਂ ਤੁਹਾਨੂੰ ਬੇਨਤੀ ਕਰਾਂ, ਗੁਰੂ ਨਾਨਕ ਸਾਹਿਬ ਨੇ ਕੀ ਕਿਰਪਾ ਕੀਤੀ, ਪੰਡਤ ਹਰਦਿਆਲ ਜੀ ਨੂੰ ਰੱਬੀ ਉਪਦੇਸ਼ ਦਿੱਤਾ। ਹੁਣ ਜਿੰਨੇ ਸਾਕ ਸੰਬੰਧੀ, ਇੱਕ ਬੜੀ ਪਿਆਰੀ ਗੱਲ ਲਿਖੀ ਹੈ ਇੱਕ ਵਿਦਵਾਨ ਪੁਰਖ ਨੇ, ਉਹ ਕਹਿੰਦੇ ਵੀ ਉਸ ਵੇਲੇ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ ਨੇ, ਮਾਂ ਤ੍ਰਿਪਤਾ ਨੇ ਜਾਂ ਹੋਰ ਵੱਡਿਆਂ ਨੇ, ਸਾਕ ਸੰਬੰਧੀਆਂ ਨੇ ਕਿਹਾ ਹੀ ਹੋਣਾ ਵੀ ਸਤਿਗੁਰੂ ਜੀ ਪਹਿਨ ਲਓ, ਇਹ ਤੇ ਸਦੀਆਂ ਤੋਂ ਰੀਤ ਚੱਲਦੀ ਆ ਰਹੀ ਹੈ, ਤੁਸੀਂ ਨਾ ਨਾ ਕਰੋ। ਪਰ ਗੁਰੂ ਨਾਨਕ ਸਾਹਿਬ ਨੇ ਸੱਚ ਦਾ ਉਪਦੇਸ਼, ਧਰਮ ਦਾ ਉਪਦੇਸ਼, ਰੱਬੀ ਨਾਮ ਦਾ ਉਪਦੇਸ਼ ਦੇ ਕੇ ਮਨੁੱਖਤਾ ਨੂੰ ਭਰਮ ਵਿੱਚੋਂ ਕੱਢ ਕੇ ਧਰਮ ਨਾਲ ਜੋੜਿਆ। ਗੁਰੂ ਜੀ ਨੇ ਕਿਰਪਾ ਕੀਤੀ, ਪੰਡਤ ਹਰਦਿਆਲ ਸਤਿਗੁਰੂ ਦੇ ਚਰਨਾਂ ਵਿੱਚ ਰਹਿੰਦਾ।